ਆਪਣੀ ਦੁਕਾਨਾਂ ਦਾ ਸਮਾਨ ਕਿਰਪਾ ਕਰਕੇ ਆਪਣੀ ਦੁਕਾਨ ਦੇ ਅੰਦਰ ਰੱਖਿਆ ਜਾਵੇ, ਸੜਕ ਦੇ ਹਿੱਸੇ ਵਿੱਚ ਨਾ ਰੱਖਿਆ ਜਾਵੇ। ਆਪਣੀ ਦੁਕਾਨ ਦੇ ਬਾਹਰ ਕੋਈ ਵੀ ਫੜੀ ਜਾਂ ਰੇਹੜੀ ਨਾ ਲਗਵਾਈ ਜਾਵੇ। ਜੇਕਰ ਕਿਸੇ ਵੀ ਦੁਕਾਨਦਾਰ ਵੱਲੋਂ ਅਜਿਹਾ ਕੀਤਾ ਗਿਆ ਤਾਂ ਨਗਰ ਨਿਗਮ ਵੱਲੋਂ ਸਮਾਨ ਜ਼ਬਤ ਕਰ ਲਿਆ ਜਾਏਗਾ ਅਤੇ ਭਾਰੀ ਜੁਰਮਾਨਾ ਕੀਤਾ ਜਾਏਗਾ। ਬਾ ਹੁਕਮ ਕਮਿਸ਼ਨਰ ਨਗਰ ਨਿਗਮ ਪਟਿਆਲਾ। ਰੱਖ ਦੇ ਟੇਬਲ ਅੰਦਰ ਰੱਖ ਯਾਰ। ਨਾ ਇਹਨੂੰ ਫਿਰ ਕਹਿੰਦੇ ਦੁਬਾਰਾ ਫੇਰ ਬਾਹਰ ਲਾ ਲਿਆ। ਮੈਂ ਚੁਕਾਵਾਂ ਹੁਣ ਤੇਰਾ ਇਹ? ਇਹਨੂੰ ਚੱਕ ਉਰ ਤੋਂ ਯਾਰ। ਕਿਹੜੀ ਦੁਕਾਨ ਹੈ ਇਹ? ਇਹ ਭਾਈ ਸਾਹਿਬ, ਤੁਹਾਡਾ ਚਲਾਨ ਹੋਏਗਾ, ਮੈਨੂੰ ਤੁਹਾਨੂੰ ਦੱਸਤਾ ਜੀ।
ਅਵੇਅਰਨੈਸ ਕੈਂਪੇਨ ਆਪਣੇ ਤ੍ਰਿਪੜੀ ਵੀ ਮੈਂ ਕਰਕੇ ਆਈ ਹਾਂ ਸਟਾਰਟ। ਹੁਣ ਅਨਾਰਦਾਨਾ ਚੌਂਕ ਤੋਂ ਅਸੀਂ ਟੁਵਰਡਸ ਅਦਾਲਤ ਬਾਜ਼ਾਰ ਨੂੰ ਅਸੀਂ ਸਾਰੇ ਸ਼ਾਪਕੀਪਰਸ ਨੂੰ ਤੇ ਆਮ ਪਬਲਿਕ ਦਾ ਸਹਿਯੋਗ ਮੰਗਦੇ ਹਾਂ। ਇਹਦੇ ਲਈ ਸਾਨੂੰ ਉਹ ਸਹਿਯੋਗ ਕਰਨ, ਕਿਉਂਕਿ ਆਪਣੀ ਪੁਰਾਣੀ ਮਾਰਕੀਟ ਹੈ, ਇਹਨੂੰ ਡਿਸਪਲੇਸ ਕਰਨ ਵਾਸਤੇ ਤਾਂ ਕੋਈ ਆਪਸ਼ਨਸ ਹੁੰਦੀਆਂ ਨਹੀਂ।
ਮੈਮ
ਇਹਦੇ ਵਿੱਚ ਇੱਕ ਨਿਯਮਾਂ ਦੇ ਦਾਇਰੇ 'ਚ ਰਹਿ ਕੇ ਸਾਰਿਆਂ ਨੂੰ ਵੈਂਟ ਔਨ ਕਰਨਾ ਚਾਹੀਦਾ।
ਮੈਮ ਲੱਗਦਾ ਨਹੀਂ ਕਿ ਲ- ਲਗਾਤਾਰ ਜਿਹੜੇ ਨਿਯਮ ਕਿਤੇ ਨਾ ਕਿਤੇ ਨਗਰ ਨਿਗਮ ਵੱਲੋਂ ਸਮਝਾਏ ਵੀ ਜਾਂਦੇ ਨੇ, ਆਉਂਦੇ ਵੀ ਨੇ, ਕਾਰਵਾਈ ਵੀ ਹੁੰਦੀ ਹੈ, ਲੇਕਿਨ ਮੁੜ ਤੋਂ ਅੱਖਾਂ 'ਚ ਧੂੜ ਚੁੱਕਣ ਵਾਲਾ ਕੰਮ ਹੋ ਜਾਂਦਾ ਹੈ।
ਬਿਲਕੁਲ, ਮੈਂ ਉਹੀ ਕਹਿੰਦੀ ਹਾਂ, ਜਿੰਨੀ ਦੇਰ ਪਬਲਿਕ ਅਵੇਅਰ ਨਹੀਂ ਹੋਏਗੀ, ਜਿੰਨੀ ਦੇਰ ਪਬਲਿਕ ਸੈਂਸਿਟਾਈਜ਼ ਨਹੀਂ ਹੋਏਗੀ ਔਰ ਸਾਨੂੰ ਕੋਆਪਰੇਟ ਨਹੀਂ ਕਰੇਗੀ ਐਡਮਿਨਿਸਟ੍ਰੇਸ਼ਨ ਨੂੰ, ਚਾਹੇ ਉਹ ਕਾਰਪੋਰੇਸ਼ਨ ਦੇ ਲੈਵਲ ਦਾ, ਚਾਹੇ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਲੈਵਲ ਦਾ, ਉਨੀ ਦੇਰ ਪੋਸੀਬਲ ਨਹੀਂ ਹੈਗਾ। ਪਬਲਿਕ ਨੂੰ ਅਵੇਅਰ ਹੋਣਾ ਪੈਣਾ, ਪਬਲਿਕ ਨੂੰ ਫੋਲੋ ਕਰਨੇ ਪੈਣੇ ਆ ਰੂਲਸ।
ਕੋਈ ਸਖਤੀ ਵੀ ਹੈ ਇਸ ਦੇ ਉੱਪਰ ਅੱਜ ਬਾਜ਼ਾਰ ਦੇ ਵਿੱਚ?
ਦੇਖੋ, ਸਖਤੀ ਨਹੀਂ, ਅਵੇਅਰਨੈਸ। ਅਵੇਅਰਨੈਸ ਆਪਣੇ ਆਪ 'ਚ ਇੱਕ ਸਖਤੀ ਹੈ। ਜਦੋਂ ਅਸੀਂ ਵਾਰ-ਵਾਰ ਇੱਕ ਚੀਜ਼ ਤੇ ਫੋਕਸ ਕਰਦੀ ਹੈ ਸਰਕਾਰ, ਤਾਂ ਉਸ ਚੀਜ਼ ਨੂੰ ਮੰਨਣਾ ਬਣਦਾ।
ਕੀ ਅਵੇਅਰ ਕਰ ਰਹੇ ਹੋ ਮੈਮ ਬਾਜ਼ਾਰ ਦੇ ਵਿੱਚ?
ਮੈਂ ਅੱਜ ਦੀ ਜਿਹੜੀ ਸਪੈਸ਼ਲ ਕੈਂਪੇਨ ਹੈ, ਉਹ ਤਾਂ ਟ੍ਰੈਫਿਕ ਨੂੰ ਸਮੂਥ ਕਰਨ ਵਾਸਤੇ ਹੈ।
ਇੱਕ ਲਾਈਨ ਵਗੈਰਾ ਖਿੱਚਣ ਦੀ ਵੀ ਤਿਆਰੀ ਹੈ?
ਹਾਂ, ਲਾਈਨ ਵੀ ਇੱਕ ਉਹਨਾਂ ਨੂੰ ਮਾਰਕ ਕਰਕੇ ਦਿੰਨੇ ਆ ਅਸੀਂ। ਪ੍ਰੈਜ਼ੀਡੈਂਟ ਜਿਹੜੇ ਵਪਾਰ ਮੰਡਲ ਦੇ ਨੇ, ਉਹਨਾਂ ਨਾਲ ਵੀ ਮੈਂ ਮੀਟਿੰਗ ਕਰਕੇ ਆਈ ਆ। ਉਹਨਾਂ ਨੂੰ ਵੀ ਲੂਪ ਦੇ ਵਿੱਚ ਲੈ ਕੇ ਹੀ ਅਸੀਂ ਅੱਗੇ ਵਧ ਰਹੇ ਹਾਂ। ਐਜ਼ ਸੱਚ ਸਾਡਾ ਕੋਈ ਬਹੁਤ ਜ਼ਿਆਦਾ ਕੋਈ ਸਖਤੀ ਵਾਲਾ, ਮੈਂ ਕਹਾਂ, ਉਹ ਚੀਜ਼ ਨਹੀਂ ਹੈਗੀ ਕਿ ਅਸੀਂ ਲੋਕਾਂ 'ਚ ਕਿਓਸ ਮਚਾਈਏ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਹਾਂ, ਲੋਕਾਂ ਦੇ ਸਹਿਯੋਗ ਦੀ ਮੈਂ ਮੰਗ ਕਰਦੀ।
ਮੈਮ, ਇੱਕ ਇੱਕ ਕੀ ਤੁਸੀਂ ਇਹ ਪੂਰੇ ਮਾਮਲੇ ਦੀ ਘੋਖ ਕੀਤੀ ਹੈ? ਕਿਉਂਕਿ ਇੱਥੇ ਇਲਜ਼ਾਮ ਇਹ ਵੀ ਲੱਗਿਆ ਸੀਗਾ ਕਿ ਫੜੀਆਂ ਤੇ ਉਹ ਪੈਸੇ ਲਿੱਤੇ ਜਾਂਦੇ ਨੇ ਦੁਕਾਨਦਾਰਾਂ ਦੇ ਵੱਲੋਂ ਕਿਰਾਏ ਤੇ ਫੜੀਆਂ।
ਜਿੱਦਾਂ ਐਦਾਂ ਦੀ ਕੋਈ ਮੇਰੇ ਸ਼ਿਕਾਇਤ ਧਿਆਨ ਚ ਆਊਗੀ ਤਾਂ ਉਹਦੇ ਤੇ ਕਾਰਵਾਈ ਕੀਤੀ ਜਾਊਗੀ। Thank you. ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰ ਸਕਦੀ। ਹਾਂ, ਲੋਕਾਂ ਦੀ ਕਨਵੀਨੀਅੰਸ ਨੂੰ ਧਿਆਨ ਰੱਖ ਕੇ ਇੱਕ ਰਸ਼ ਵਾਲੇ ਏਰੀਆ ਦੇ ਵਿੱਚ ਛੋਟੇ ਵਹੀਕਲ ਇਸ ਕਰਕੇ ਚਲਾਏ ਗਏ ਨੇ ਕਿ ਉਹ ਪਿਕ ਐਂਡ ਡ੍ਰੌਪ ਦਾ ਕੰਮ ਕਰਦੇ ਨੇ। ਉਹਨਾਂ ਨੂੰ ਪਾਰਕ ਕਰਨ ਲਈ, ਐਜ਼ ਸੱਚ ਰਸ਼ ਕਰਨ ਲਈ ਉਹਨਾਂ ਨੂੰ ਵੀ ਸਮਝਾਇਆ ਜਾਂਦਾ। ਮੈਂ ਫਿਰ ਵੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਨਾਲ ਮੈਂ ਇਸ ਮਸਲੇ ਤੇ ਫੋਕਸ ਕਰਨ ਨੂੰ ਉਹਨਾਂ ਨੂੰ ਮੈਂ ਹੋਰ ਤੁਹਾਡੇ ਵੱਲੋਂ
ਮੈਮ, ਜਿਸ ਤਰ੍ਹਾਂ ਕਿ ਇਹ ਅਵੇਅਰਨੈਸ ਹੀ ਹੈ ਇਕੱਲੀ ਜਾਂ ਅ, ਪੱਕੇ ਹਦਾਇਤਾਂ ਦਿੱਤੀਆਂ ਜਾਣਗੀਆਂ ਇਹਨਾਂ ਨੂੰ ਜਿਹੜੇ?
ਅਵੇਅਰਨੈਸ ਤੇ ਹਦਾਇਤਾਂ ਇੱਕੋ ਹੀ ਗੱਲ ਹੈ।
ਨਹੀਂ, ਅਲੱਗ-ਅਲੱਗ
ਅਵੇਅਰਨੈਸ ਰਾਹੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਇਹ ਚੀਜ਼ ਨੂੰ ਨਿਯਮਾਂ 'ਚ ਰਹਿ ਕੇ ਆਪਾਂ ਟ੍ਰੈਫਿਕ ਨੂੰ ਵੈਂਟ ਸਮੂਥਲੀ ਵੈਂਟ ਔਨ ਕਰਵਾਈਏ।
ਮੈਂ ਪਰ ਇਹਨਾਂ ਦੇ ਉੱਪਰ ਗੌਰ ਨਹੀਂ ਕੀਤਾ ਜਾਂਦਾ ਬਾਰ-ਬਾਰ। ਇੱਕ ਇੱਕ ਵਾਰੀ ਹੁਣ ਗੇੜਾ ਜਿਹੜਾ ਤੁਹਾਡੇ ਵੱਲੋਂ ਲਗਾਇਆ ਜਾਏਗਾ, ਦੁਬਾਰਾ ਫਿਰ ਕੋਈ ਇੰਟੀਮੇਟ?
ਨਹੀਂ, ਦੇਖੋ, ਉਹਦੇ ਲਈ ਟ੍ਰੈਫਿਕ ਪੁਲਿਸ ਪੁਆਇੰਟਾਂ ਤੇ ਆਪਣੇ ਤੇ ਹੈਗੀ ਹੈ, ਸ਼ਹਿਰ ਦੇ ਵਿੱਚ ਵਰਕ ਕਰ ਰਹੀ ਹੈ ਆਪਣੇ। ਜਿਵੇਂ ਇਹ ਰਿਸਪੈਕਟਿਵ ਏਰੀਆ I think ਕੋਤਵਾਲੀ ਦੇ ਅੰਡਰ ਪੈਂਦਾ, ਕੋਤਵਾਲੀ ਪੁਲਿਸ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰਦੀ ਹੈ, ਐਸੀ ਗੱਲ ਨਹੀਂ ਹੈਗੀ।
ਹੁਣ ਅ, ਸਾਰੇ ਸਾਰੇ ਏਰੀਆਜ਼ ਦੇ ਵਿੱਚ ਜਿਹੜੀ ਰਿਸਪੈਕਟਿਵ ਪੁਲਿਸ ਹੈ ਉੱਥੋਂ ਦੀ, ਉਹਦੇ ਤੇ ਵਰਕ।
ਭਾਈ, ਸ਼ਾਪਕੀਪਰ ਤੇ ਨਹੀਂ ਕੰਮ ਕਰ- ਨਹੀਂ ਮੰਨਣਗੇ ਤੇ ਉਹਨਾਂ ਦੇ ਉੱਪਰ ਕਾਰਵਾਈ ਫਿਰ ਬਾਅਦ 'ਚ ਕੀਤੀ ਜਾ ਸਕਦੀ ਹੈ?
ਨਿਯਮਾਂ ਅਨੁਸਾਰ ਟ੍ਰੈਫਿਕ ਪੁਲਿਸ ਬਾਉਂਡ ਹੈ ਜੀ ਇਹਦੇ।
ਮੈਡਮ, ਪੁਲਿਸ ਵਾਲੇ ਦੇ ਆਪ ਚੌਂਕ ਚ ਹੁੰਦੇ ਹੁੰਦੇ ਇੱਕ ਵੀ ਨਹੀਂ ਹੁੰਦਾ, ਪੁੱਛ ਲਓ।
ਇਹਦੇ ਤੇ ਜਿਹੜੀ ਅੱਜ ਸਪੈਸ਼ਲ ਕੈਂਪੇਨ ਹੈ, ਦੇਖੋ, ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਪੁਲਿਸ ਦੇ ਸਹਿਯੋਗ ਦੇ ਨਾਲ, ਆਮ ਪਬਲਿਕ ਦੇ ਸਹਿਯੋਗ ਦੇ ਨਾਲ ਹੀ ਅਸੀਂ ਸਟਾਰਟ ਕੀਤੀ ਹੈ, ਸਾਰੇ ਸਾਰੇ ਸਟੇਕ ਹੋਲਡਰਸ ਨੂੰ।
ਮੈਮ ਇੱਧਰ, ਮੈਂ ਸਾਹਮਣੇ, ਮੈਮ ਸਾਹਮਣੇ ਦੇਖ ਕੇ ਇੱਧਰ।
ਇੱਕ ਪੁਲਿਸ ਦੀ ਡਿਊਟੀ ਤੇ ਲਾ ਦਿਓ ਕੋਈ ਬੰਦੇ।
ਹਾਂਜੀ, ਬਿਲਕੁਲ, ਇਸ ਏਰੀਆ ਦੇ ਵਿੱਚ ਕੰਸਰਨਡ।
ਹੁੰਦੇ ਨਹੀਂ, ਹੁੰਦੇ ਨਹੀਂ, ਅੱਜ ਕੱਲ੍ਹ ਹੁੰਦੇ ਨਹੀਂ ਮੈਡਮ।
ਠੀਕ ਹੈ ਜੀ।
ਇਹਦੇ ਬਾਰੇ 'ਚ ਸਾਨੂੰ ਰਾਤ ਮੈਸੇਜ ਆਇਆ ਸੀ ਅ, ਸਾਡੇ ਜੁਆਇੰਟ ਕਮਿਸ਼ਨਰ ਮੈਡਮ ਦਾ, ਦੀਪਜੋਤ ਕੌਰ ਜੀ ਦਾ, ਉਹਨਾਂ ਅ, ਅਤੇ ਸਾਡੇ ਕਮੀ ਮਾਨਯੋਗ ਕਮਿਸ਼ਨਰ ਸਾਹਿਬ ਰਜਤ ਓਬਰਾਏ ਜੀ ਦਾ। ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਐਸਡੀਐਮ ਮੈਡਮ ਵੱਲੋਂ, ਡੀਸੀ ਸਾਹਿਬ ਵੱਲੋਂ ਮੈਸੇਜ ਸੀਗਾ ਵੀ ਤੁਸੀਂ ਜਿਹੜਾ ਇਹ ਇਕੱਠੀ ਕੰਪ ਕੰਪੇਨ ਚਲਾਉਣੀ ਹੈ, ਵੀ ਜਿਹੜੀ ਲੋਕਾਂ ਨੂੰ ਜਿਹੜੀ ਹੈ ਟ੍ਰੈਫਿਕ ਦੀ ਉਲੰਘਣਾ ਜਿਹੜੇ ਕਰਦੇ ਨੇ ਜਾਂ ਜਿਹੜੇ ਦੁਕਾਨਦਾਰ ਵੀਰ ਉਹ ਆਪਣਾ ਦੁਕਾਨਾਂ ਦੇ ਬਾਹਰ ਫੜੀਆਂ ਲਗਵਾਉਂਦੇ ਨੇ, ਵੀ ਉਹਨਾਂ ਨੂੰ ਅਵੇਅਰਨੈਸ ਕਰਨਾ ਵੀ ਅੱਜ ਤੋਂ ਬਾਅਦ ਇਹ ਜਿਹੜੀ ਲਾਈਨ ਡਰਾਅ ਕੀਤੀ ਜਾ ਰਹੀ ਹੈ ਵੀ ਇਸ ਤੋਂ ਇਸ ਦੇ ਬਾਹਰ ਆਪਾਂ ਨੇ ਕੋਈ ਵੀ ਜਿਹੜਾ ਸਮਾਨ ਤੁਸੀਂ ਰੱਖਿਆ ਜਾਏਗਾ ਤਾਂ ਤੁਹਾਡੇ ਚਲਾਨ ਵੀ ਕੀਤੇ ਜਾਣਗੇ ਔਰ ਤੁਹਾਡਾ ਸਮਾਨ ਵੀ ਜ਼ਬਤ ਕੀਤਾ ਜਾਏਗਾ।
ਪੂਰੀ ਸਾਹਿਬ, ਦੁਕਾਨ ਵਾਲੇ ਰੇੜੀਆਂ ਲਗਾਉਂਦੇ ਆ, ਪੈਸੇ ਮੋਟੇ ਰਕਮ ਲੈਂਦੇ ਆ ਰੇੜੀਆਂ ਤੋਂ।
ਹਾਂਜੀ ਹਾਂਜੀ ਉਸੇ ਤਹਿਤ ਜੀ ਅਸੀਂ ਇਹ ਜਿਹੜੇ ਆਪਣੇ ਉੱਚ ਅਧਿਕਾਰੀਆਂ ਨੂੰ ਅ, ਦੱਸਿਆ ਵੀ ਅਸੀਂ ਜਿਹੜਾ ਇਹਨਾਂ ਦੇ ਚਲਾਨਿੰਗ ਕਰਾਂਗੇ ਜੀ, ਜਿਹੜੇ ਦੁਕਾਨਦਾਰ ਦੇ ਬਾਹਰ ਜਿਹੜੀ ਫੜੀ ਲੱਗੀ ਹੋਏਗੀ, ਚਲਾਨ ਉਹਦੀ ਦੁਕਾਨ ਦਾ ਹੋਏਗਾ, ਤਾਂ ਜੋ ਆਪਣੇ ਬਾਹਰ ਲਗਾਣ ਹੀ ਨਾ ਦੇ ਸਕਣ, ਕਿਉਂਕਿ ਉਹਨਾਂ ਤੋਂ ਮੋ- ਮੋਟਾ ਕਿਰਾਇਆ ਵਸੂਲਦੇ ਨੇ।
ਇਹ ਸਿਰਫ ਅੱਜ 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 ਪੱਟੀ ਰਹੇਗੀ ਜਾਂ ਇਹ
ਇਹ ਵੀ ਸਾਨੂੰ ਪਤਾ ਚੱਲਿਆ ਜੀ। ਨਹੀਂ ਨਹੀਂ, ਇਹ ਰੈਗੂਲਰ ਰਹੇਗੀ। ਤੁਸੀਂ ਦੇਖੋ, ਮੈਂ ਕੱਲ ਵੀ ਉਰੇ ਜਿਹੜੀ ਹੈ ਅ, ਚਲਾ ਆਪਣੀ ਡਰਾਈਵ ਚਲਾ ਕੇ ਗਏ ਹਾਂ, ਉਸ ਤੋਂ ਬਾਅਦ ਅੱਜ ਤ੍ਰਿਪੜੀ ਵੀ ਜਾ ਕੇ ਆਏ ਅਸੀਂ। ਤਾਂ ਐਦਾਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਜ਼ ਮੇਰੇ ਵੱਲੋਂ ਇੱਕ ਇੱਕ ਨਾ ਇੱਕ ਬਾਜ਼ਾਰ ਦੇ ਵਿੱਚ ਜਾਇਆ ਜਾਂਦਾ ਹੈ।
ਸਰ, ਜਿਵੇਂ ਵਾਈਟ ਪੱਟੀ ਲੱਗ ਰਹੀ ਹੈ, ਜਿਵੇਂ ਇਸ ਤੋਂ ਬਾਹਰ ਵਾਹੀਕਲ ਜਾਂਦਾ, ਉਹਦਾ ਚਲਾਨ ਕੱਟਿਆ ਜਾਏਗਾ ਕਿ ਕਾਰਵਾਈ ਕੀ ਹੋਏਗੀ ਉਸ ਤੇ ਜਿਵੇਂ?
ਨਹੀਂ, ਵਾਹੀਕਲ ਦਾ ਜਿਹੜਾ ਚਲਾਨ ਦੇ ਸੰਬੰਧ ਹੈ ਉਹ ਟ੍ਰੈਫਿਕ ਪੁਲਿਸ ਨਾਲ ਹੈ, ਉਹਦੇ ਨਾਲ ਨਗਰ ਨਿਗਮ ਦਾ ਕੋਈ ਤਾਲੁਕ ਨਹੀਂ ਹੈ ਜੀ।